ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਸਤਾਸੀ ਦੋ ਸੌ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਕਿਹੜਾ ਸੂਆ ਸੂਈ ਆ?
ਤੀਜੇ ਸੂਏ ਦੱਸਿਆ ਮਾਲਕ ਜੀ।
ਤੀਜਾ ਸੂਆ। ਕਦੋਂ ਸੂਈ ਆ?
ਕੱਲ ਸ਼ਾਮ ਨੂੰ ਜੀ।
ਕੱਲ ਸ਼ਾਮ ਨੂੰ। ਜੇਰ ਪੈ ਗਈ ਸੀ?
ਓਕੇ ਬਾਈ।
ਬੱਚਾ ਕੀ ਆ?
ਬੱਚਾ ਕੱਟਾ ਵੀਰੇ, ਨੀਲੀ ਰਾਵੀ ਦਾ।
ਕੱਟਾ ਨੀਲੀ ਰਾਵੀ ਦਾ ਹਨਾ। ਠੀਕ ਆ ਬਾਈ।
ਜੇ ਕੱਟੀ ਦਿੰਦੇ ਉਹ ਕਹਿੰਦੇ ਵੇਚਣੀ ਨਹੀਂ ਸੀ, ਤਾਈਓ ਸਵਾਈ ਉਹਨਾਂ ਨੇ।
ਠੀਕ ਆ ਬਾਈ। ਹੂੰ, ਆਰਡਰ ਬੜਾ ਚੰਗਾ ਹਨਾ।
ਹਾਂ, ਅਮਰੀਕਨ ਗਾਂ ਵਾਲਾ ਲੇਵਲ ਲੱਗਾ।
ਨਾੜਾ ਨੂੜਾ ਲੈ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ, ਦੋ ਮਿੰਟਾਂ ਚੋਕੇ ਹੋ ਜਾਵਾਂਗੇ।
ਠੀਕ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਚੰਗੀ ਆ, ਰਾਜੀ ਆ ਬਈ, ਸਮੀ ਭਲੀ, ਆਰਡਰ ਕਮਾਲ ਦਾ, ਗਾਵਾਂ ਵਰਗਾ ਕਰਮ ਵਾਲੀ ਦੇ ਲੇਵਾ ਲੱਗਿਆ, ਸੋਹਣਾ ਥਣ ਹਵਾਨਾ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ, ਇੱਕ ਮਿੰਟ 'ਚ ਚਵਾਈ ਹੋ ਜਾਂਦੀ ਆ। ਤੋਰਾ ਤਾਰਾ ਦੇਖੋ ਬਈ, ਕਮਾਲ। ਕਿੰਨਾ ਕੁ ਬੋਲ, ਕਿੰਨਾ ਬੋਲਾ ਹਾਜ਼ਰ ਹੁਣ?
ਦੁੱਧ ਵਾਲਾ ਪੀਸ ਆ ਬਾਈ ਇਹ ਡਾਕਟਰ। ਬੋਲਾ ਪੜ ਕੇ ਪੰਜ ਕਿਲੋ ਚੋਤਾ ਬਾਈ, ਤਿੰਨ ਮਾਲਕ ਦੋ ਮੈਂ ਚੋਤਾ ਜੀ ਬਾਰਾਂ ਗਿਆਰਾਂ ਵਜੇ।
ਠੀਕ ਆ, ਠੀਕ ਆ। ਹੂੰ,
ਤੇ ਦੁੱਧ ਨੂੰ ਬਹੁਤ ਖਰੀ ਦੇਖੋ ਕਿ ਪੰਦਰਾਂ ਕਿਲੋ ਦੁੱਧ ਮੰਨ ਕੇ ਲਵੇ ਬੰਦਾ, ਵੱਧ ਦੇ ਦੂ ਪਰ ਘੱਟ ਨਹੀਂ ਦਿੰਦੀ।
ਠੀਕ ਆ।
ਪਹਿਲੇ ਉਸੇ ਬਾਰਾਂ ਤਾਂ ਦੂਜੇ ਸੇ ਚੌਦਾਂ, ਤੀਜੇ ਸੂਈ ਸੂਈ ਆ।
ਹੂੰ, ਲੇਵਾ ਦੇਖ ਹਨਾ, ਕਮਾਲ ਦਾ ਸੋਹਣਾ।
ਜੇਰ ਜੂਰ ਜਮਾ ਓਕੇ ਆ, ਕਲੀਅਰ ਆ।
ਹੂੰ, ਅਹ
ਨਾੜਾ ਬਹੁਤ ਚੰਗਾ ਲੱਗਿਆ ਨਾ, ਅਮਰੀਕਨ ਗਾਂ ਵਾਂਗੂ ਸਾਈਡਾਂ ਵਾਲੀਆਂ, ਪਾਈਪ ਦੁੱਧ ਵਾਲੀ ਬਹੁਤ ਚੰਗੀ ਆ।
ਨਾੜਾ ਨੂੜਾ ਸਹੀ ਗੱਲ ਆ ਕਰਮ ਵਾਲੀ ਦਾ, ਸਹੀ ਗੱਲ ਆ ਬਾਈ। ਅਹ ਕਰ ਦੋ ਚਵਾਈ ਬਾਈ, ਛੱਡ ਕੇ ਬੱਚਾ, ਕੋਈ ਚੱਕਰ ਨੀ।
ਅੜੇ ਉੱਤੇ।
ਠੰਡੀ ਠੁੰਡੀ ਤਾਂ ਪੂਰੀ ਆ ਹਨਾ।
ਹਾਂ, ਬਹੁਤ ਠੰਡੀ ਆ, ਅਮਰੀਕਨ ਗਾਂ ਹੀ ਆ ਯਾਰ।
ਹੂੰ, ਲੈ ਬਾਈ ਅਮਰੀਕਨ ਗਾਈਆਂ, ਸਹੀ ਗੱਲ ਆ। ਲੇਵਾ ਦੇਖੋ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ, ਦੁੱਧ ਵਾਲੀ ਆ ਯਾਰ ਮੱਝ ਹਨਾ।
ਅਰੇ ਹੂੰ ਮੈਂ ਤਾਂ ਯਾਰ ਮੈਨੂੰ ਤਾਂ ਲੱਗਦਾ ਸਤਾਰਾਂ ਅਠਾਰਾਂ ਕਿਲੋ ਦੇ ਦੂ ਯਾਰ ਡਾਕਟਰ।
ਹੂੰ, ਲੈ ਚਵਾਈ ਬਹੁਤ ਚੰਗੀ ਹੈ ਨਾ।
ਹੂੰ ਲੈ ਮੋਟਾ ਮੋਟਾ ਜੋ।
ਲੈ ਬਾਈ ਗੰਨੇ ਵਰਗੀ ਧਾਰ ਆ, ਚਵਾਈ ਚੁਈ ਫੁੱਲ ਚੰਗੀ ਹੈਗੀ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹੂੰ ਹੂੰ ਤੀਜੀ ਵਾਰੀ ਬੱਚਾ ਲੱਗ ਗਿਆ ਇਹਨੂੰ ਤੜਕੇ ਦਾ ਮੈਂ।
ਅੱਛਾ।
ਹੂੰ ਪਹਿਲਾਂ ਉੱਥੇ ਚੋਈ, ਫਿਰ ਘਰੇ ਉਹ ਤੜਕੇ ਉਹਨਾਂ ਨੇ ਚੋਈ, ਹੁਣ ਮੈਂ ਚੋਣਾ ਵੀ।
ਹੂੰ, ਠੀਕ ਆ ਬਾਈ।
ਇੱਕ ਵਾਰੀ ਪਹਿਲਾਂ ਇੱਥੇ ਉਹ ਘਰੇ ਧਾਰਾ ਮਾਰ ਤੇ ਬੰਦੇ ਧਾਰ ਕਰਦੇ ਸੀ ਉਹ।
ਹੂੰ, ਲੇਵਾ ਦੇਖੋ, ਪਸਮਾ ਦੇਖੋ ਬਈ ਮੱਝ ਦਾ, ਥਣ ਬਹੁਤ ਚੰਗਾ ਲੈ, ਕਿਆ ਬਾਤ ਆ। ਆਰਡਰ ਦੀ ਕੁਆਲਿਟੀ ਕਮਾਲ ਦੀ ਆ। ਦੁੱਧ ਬਾਈ ਨੇ ਦੱਸਿਆ ਵੀ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਦੇ ਦੂਗੀ ਬਾਈ। ਚੰਗੀ ਆ, ਰਾਜੀ ਵੀ ਫੁੱਲ ਆ, ਕੱਦ ਵੀ ਚੰਗਾ ਗਾ। ਬਾਕੀ ਚਵਾਈ ਦਿਖਾ ਦਿੰਦੇ ਬਾਈ, ਠੰਡੀ ਸੀਲ ਹੈ ਪੂਰੀ ਆ।
ਜਵਾਕਾਂ ਵਾਲੀ ਚਵਾਈ ਆ, ਜਵਾਕ ਬਾਹਰ ਥੱਲੇ ਵੀ ਚੋਗ ਇਹਨੂੰ।
ਅੱਛਾ।
ਹੂੰ ਭੋਲੀ ਤਾਂ ਇੰਨੀ ਹੈ ਗੱਲਾਂ ਛੱਡ ਲੈ।
ਹੂੰ
ਜਿਵੇਂ ਥਣ ਦੇਖਣ ਨੂੰ ਮਾੜਾ ਭਾਰਾ ਲੱਗਦਾ ਨਾ, ਚਵਾਈ ਬਾਹਲੀ ਵਧੀਆ।
ਹੂੰ, ਠੀਕ ਆ।
ਸਫਾਈ ਤਾਂ ਦੇਖ।
ਲੈ ਬਾਈ ਚੋਣ ਯਾਰ ਬੜਾ ਚੰਗਾ ਹਨਾ, ਨਾ ਕੈਮਰੇ ਤੋਂ ਜਾਗਦੀ ਐ ਲੈ ਮੌਜ ਨਾ ਬਈ, ਨਹੀਂ ਮੱਝ ਚਵਾਉਂਦੀ ਨਹੀਂ ਛੇਤੀ, ਉੱਪਰੇ ਬੰਦਾ ਖੜਾ ਹੋਵੇ।
ਹੂੰ ਇੱਥੇ ਜਿਹਦੇ ਬੰਨੀ ਜਾ ਵੀ ਮੱਖੀ ਇਸ ਟਾਈਮ ਫੁੱਲ ਆ, ਫੁੱਲ ਮੱਖ ਆ ਜਿੰਨੀ ਕਹਦੇ ਉਹਨੀ।
ਹੂੰ ਹਾਂ, ਮੱਖ ਬਹੁਤ ਆ ਗਈ ਕਿਉਂ ਸ਼ਾਮ ਦਾ ਹੀ ਟਾਈਮ ਆ ਬਾਈ। ਲੈ ਚਵਾਈ ਤਾਂ ਯਾਰ ਕਿਆ ਬਾਤ ਆ ਹਨਾ, ਚੋਣ ਬੜਾ ਚੰਗਾ ਲੈ ਜੀ ਲੱਗਦਾ।
ਜਿਹੜਾ ਲੈ ਗਿਆ ਗਾਹਕ ਬਣ ਜੂ ਯਾਰ ਡਾਕਟਰ, ਐ ਨਹੀਂ ਵੀ ਕੱਲ ਨੂੰ ਆਪਾਂ ਨੂੰ ਕਹਿੰਦਾ ਵੀ ਮਾੜੀ ਮੈਂ ਭੇਜਤੀ।
ਹੂੰ ਹੂੰ
ਬਾਕੀ ਮੱਝ ਤਾਂ ਆਪਾਂ ਖਰੀ ਲੈਨੇ ਜਾਂ ਲੈਨੇ ਆ, ਕੱਲੀ ਕਰੀ ਲੈਨੇ ਲੈਨੇ ਯਾਰ ਮਿੱਤਰ ਤੋਂ ਆ, ਐ ਨਹੀਂ ਵੀ ਹਰੇਕ ਤੋਂ ਜਾ ਕੇ ਲੈ ਲਈ ਦੀ।
ਠੀਕ ਆ। ਹੂੰ ਠੀਕ ਆ, ਜੀ ਲੱਗਦਾ ਨਾ ਚੋਣ ਨੂੰ।
ਹੂੰ
ਚਵਾਈ ਚਵਾਈ ਬਾਈ ਨੰਬਰ ਵਨ ਆ, ਉਂਗਲ ਵਰਗੀ ਧਾਰ ਆ ਲੈ। ਕਿਆ ਬਾਤ ਆ, ਚੋਣ ਬੜਾ ਚੰਗਾ। ਮੁੱਲ ਕੀ ਆ ਸੱਚੇ ਦਾ? ਜਾਇਜ਼ ਆ।
ਮੁੱਲ ਨੱਬੇ ਦੀ ਦੇਣੀ ਆ, ਮੁੱਲ ਉਹ ਮਰਜ਼ੀ ਪਚਾਨਵੇਂ ਕਰਾ ਲਓ, ਬਾਨਵੇਂ ਕਰਾ ਲਓ, ਨੱਬੇ ਦੀ ਦੇਣੀ ਆਪਾਂ।
ਠੀਕ ਆ ਬਾਈ,
ਮਾੜਾ ਮੋਟਾ ਹੀ ਫਰਕ ਹੋਊਗਾ ਇਹਦੇ ਚ, ਬਾਹਲਾ ਨਹੀਂ ਹੋਊਗਾ।
ਜਾਇਜ਼ ਹੀ ਆ ਮੁੱਲ।
ਜੈ ਜੀ ਮੁੱਲ ਐਵੇਂ ਇੱਕ ਦਸ ਕਰਨ ਇੱਕ ਪੰਦਰਾਂ ਕਰਨ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਜਿੱਦੇ ਪੰਦਰਾਂ ਕਿਲੋ ਦੁੱਧ ਚਵਾਤਾ ਉਹਦੇ ਇੱਕ ਲੱਖ ਪੰਦਰਾਂ ਦੀ ਹੋਈ ਆ।
ਹੂੰ ਨੱਬੇ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਚਲ ਹੁਣ ਬੌਲੇ ਚਾਲ ਆਪਾਂ ਹੁਣ ਤਾਂ
ਚਵਾਈ ਚੁਈ ਲੈ ਪੂਰੀ ਚੰਗੀ ਆ, ਜਿਵੇਂ ਮਰਜ਼ੀ ਚੋਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ।
ਗਾਂ ਹੀ ਆ ਯਾਰ ਮੱਝ ਕਦੀ ਡਾਕਟਰ,
ਹੂੰ ਸਹੀ।
ਸੀਲ ਮੱਝ ਬਹੁਤ ਘੱਟ ਨਿਕਲਦੀ ਆ, ਖਾਂਦੀ ਪੀਂਦੀ ਵਧੀਆ, ਕੋਈ ਓਪਰਾ ਨਹੀਂ ਕਰਿਆ।
ਹੂੰ
ਤੜਕੇ ਦੀ ਵਗੈਰਾ ਬਾਰਾਂ ਵਜੇ ਦੀ ਆਈ ਦੇ ਘਰੇ।
ਠੀਕ ਆ। ਹੂੰ
ਇਹਦਾ ਮਜ਼ਦੂਰੀ ਕਰਕੇ ਮੱਝ ਵੇਚਤੀ, ਕੱਟੀ ਕੱਟਾ ਦਿੱਤਾ ਮੱਝ ਇਹਨਾਂ ਨੇ।
ਹੂੰ ਅੱਛਾ।
ਉਹ ਕਹਿੰਦੇ ਜੇ ਕੱਟੀ ਦਿੰਦੇ ਕਿਸੇ ਭਾਅ ਵੀ ਨਹੀਂ ਵੇਚਦੇ ਸੀ, ਕਿਸੇ ਭਾਅ ਵੀ।
ਹੂੰ ਅੱਛਾ।
ਟੀਕਾ ਬਹੁਤ ਚੰਗਾ ਭਰਾ ਨੀਲੀ ਰਾਵੀ ਦਾ।
ਹੂੰ
ਮੱਖੀ ਬਾਹਲੀ ਜ਼ਿਆਦੇ ਆ ਸੁੱਖ, ਬਾਹਲੀ ਜ਼ਿਆਦੇ ਨਹੀਂ ਆ।
ਮੱਖ ਵਾਲੀ ਹੈ ਨਾ। ਹੂੰ
ਖੇਤਾਂ 'ਚ ਰਹਿੰਦੇ ਕਰਕੇ ਦੂਜਾ ਮਖਿਆਲ ਜਾਂ ਬਾਹਲਾ।
ਹੂੰ
ਤੜਕੇ ਦੀ ਚੋਈ ਆ, ਪੰਜ ਲੀਟਰ ਦੁੱਧ ਕੱਢਿਆ ਦਾ ਬਾਈ ਥੱਲੇ।
ਅੱਛਾ।
ਆਵੇ ਆਪਾਂ ਹੁਣ ਨਾ ਥੱਲੇ ਛੱਡਾਂਗੇ ਨਾ, ਸਾਰੀ ਨਹੀਂ ਕਰਾਉਂਦੇ ਯਾਰ।
ਹਾਂ, ਛੱਡ ਦਿਓ ਜੀ ਸਾਡੇ।
ਕਈ ਵਾਰੀ ਨਾ ਤਾਜ਼ੀ ਸੂਈ ਮੈਂ ਮਿਲਕ ਮੰਨ
ਹੂੰ
ਦਸ ਕਿਲੋ ਦਾ ਸਟਾਰਟਿੰਗ ਹੋਊ ਯਾਰ।
ਦਸ ਕਿਲੋ ਤੋਂ ਸਟਾਰਟਿੰਗ ਆ ਬੋਲੇ ਤੋਂ।
ਨਹੀਂ ਮੈਂ ਇੰਨੀ ਸਟਾਰਟਿੰਗ ਹੁੰਦੀ ਨਹੀਂ।
ਹੂੰ
ਆ ਦੇਖ ਲੈ, ਡੇਢ ਦੋ ਕਿਲੋ ਤੋਂ ਥੱਲੇ ਛੱਡਤਾ,
ਹੂੰ ਠੀਕ ਆ ਬਾਈ, ਚੰਗੀ ਆ ਬਾਈ ਮੱਝ, ਮੁੱਲ ਵੀ ਜਾਇਜ਼ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ ਬਾਈ ਤੇ ਮੁੱਲ ਵੀ ਜਾਇਜ਼ ਆ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਤਿੰਨ ਕਿਲੋ ਦੁੱਧ ਕੱਢੂ ਮੈਂ ਯਾਰ।
ਧੰਨਵਾਦ ਬਾਈ। ਠੀਕ।